ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋ, ਚੜ੍ਹਦੀ ਕਲਾ ਦੇ ਵਿੱਚ। ਹਾਂਜੀ, ਸਾਡੀਆਂ ਭੈਣਾਂ ਕਹਿੰਦੀਆਂ ਕਿ ਅੱਜ ਤੁਹਾਡੀ ਵੀਡੀਓ ਨਹੀਂ ਆਈ, ਇਸ ਲਈ ਅਸੀਂ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਸ਼ਾਮ ਨੂੰ ਅਪਲੋਡ ਕਰ ਰਹੇ ਹਾਂ। ਤੇ ਤੁਸੀਂ ਵੇਖ ਲਿਓ ਜੀ, ਹੈਂਡ ਵਰਕ ਦੇ ਸੂਟ ਆਉਣਗੇ ਬਹੁਤ ਸੋਹਣੇ ਸੋਹਣੇ। ਤੇ ਸਵੇਰੇ ਵੀਡੀਓ ਤਾਂ ਨਹੀਂ ਆਈ, ਬਹੁਤੀਆਂ ਭੈਣਾਂ ਦੇ ਮੈਸੇਜ ਆ ਗਏ ਕਿ ਅੱਜ ਤੁਹਾਡੀ ਵੀਡੀਓ ਨਹੀਂ ਆਈ, ਅਸੀਂ ਵੇਟ ਕਰ ਰਹੇ ਹਾਂ ਜੀ। ਕਿਉਂਕਿ ਆਪਣੇ ਸੀਗਾ ਮੇਰੇ ਪੇਕੇ ਪਿੰਡ ਅਖੰਡ ਪਾਠ ਗੁਰਦੁਆਰਾ ਸਾਹਿਬ ਆਪਾਂ ਨੇ ਕਰਵਾਇਆ ਸੀਗਾ, ਤਾਂ ਉੱਥੇ ਆਪਾਂ ਗਏ ਹੋਏ ਸੀਗੇ, ਉਹਦੇ ਕਰਕੇ ਵੀਡੀਓ ਸੂਟਾਂ ਦੀ ਨਹੀਂ ਬਣੀ, ਤਾਂ ਮੈਂ ਲੋਹੜੀ ਦੀ ਵੀਡੀਓ ਅਪਲੋਡ ਕਰਤੀ ਸੀ। ਜਿਹੜੀਆਂ ਭੈਣਾਂ ਵੇਟ ਕਰ ਰਹੀਆਂ ਸੀ, ਸੌਰੀ ਹੈ ਜੀ, ਤੇ ਹੁਣ ਤੁਹਾਡੇ ਲਈ ਵੀਡੀਓ ਬਣਾ ਰਹੇ ਹਾਂ। ਪਿਓਰ ਨੈਚੁਰਲ ਕਰੇਪ ਦੇ ਉੱਪਰ ਹੈਂਡ ਵਰਕ ਦਾ ਸੂਟ ਹੈ ਜੀ, ਰੈੱਡ ਮਹਿਰੂਨ ਕਲਰ ਦੇ ਵਿੱਚ ਦੇਖ ਸਕਦੇ ਹੋ, ਫੁੱਲ ਹੈਵੀ। ਇਹ ਆਰਟੀਕਲ ਮੈਂ ਪਹਿਲਾਂ ਵੀ ਲੈ ਕੇ ਆਉਂਦੀ ਹਾਂ ਤੇ ਭੈਣਾਂ ਵੱਲੋਂ ਬਹੁਤ ਜ਼ਿਆਦਾ ਲਾਈਕ ਕੀਤਾ ਜਾਂਦਾ, ਇਹਦੀ ਡਿਮਾਂਡ ਪੂਰੀ ਨਹੀਂ ਹੁੰਦੀ, ਇੰਨੇ ਕੁ ਸੂਟ ਸੇਲ ਹੁੰਦੇ ਆ ਇਸ ਆਰਟੀਕਲ ਦੇ, ਕਿਉਂਕਿ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਬਹੁਤ ਅੱਛਾ ਆਰਟੀਕਲ ਆਉਂਦਾ ਹੈ। ਤੇ ਇਹਦੇ ਨਾਲ ਦੁਪੱਟਾ ਵੇਖੋ ਜੀ, ਚਨੂਨ ਦਾ ਦੁਪੱਟਾ ਆਊਗਾ, ਬਹੁਤ ਹੈਵੀ, ਸਪੈਸ਼ਲੀ ਬ੍ਰਾਈਡਲ ਸੂਟ। ਜਿਨ੍ਹਾਂ ਭੈਣਾਂ ਦੇ ਆਰਡਰ ਪੈਂਡਿੰਗ ਸੀ, ਚੈੱਕ ਕਰ ਲਓ ਜੀ ਇਸ ਸੂਟ ਦੇ। ਇਸ ਵਾਰ ਡਿਫਰੈਂਟ ਕਲਰ ਆਏ ਨੇ। ਪਹਿਲਾਂ ਇਹ ਰਾਣੀ ਸ਼ੇਡ ਤੇ ਰੈੱਡ ਚ ਆਇਆ ਸੀ, ਇਸ ਵਾਰ ਇਹ ਰਸਟ ਤਾਂਬਾ ਸ਼ੇਡ ਦੇ ਵਿੱਚ ਤੇ ਮਹਿਰੂਨ ਰੈੱਡ ਦੇ ਵਿੱਚ ਆਇਆ। ਸਾਰਾ ਦੁਪੱਟਾ ਫੋਰ ਸਾਈਡ ਇੰਨਾ ਹੈਵੀ ਹੋਊਗਾ ਇਹਦਾ, ਠੀਕ ਹੈ। ਦੇਖੋ ਜੀ, ਬਹੁਤ ਜ਼ਿਆਦਾ ਹੈਵੀ ਬ੍ਰਾਈਡਲ ਪੀਸ ਆ, ਸਪੈਸ਼ਲੀ ਦਾਜਵਰੀਆਂ ਵਾਲਾ। ਕਲਰ ਵੀ ਬ੍ਰਾਈਡਲ ਆਉਣਗੇ, ਤਾਂਬਾ ਸ਼ੇਡ ਦੇ ਵਿੱਚ ਆ ਜਾਊਗਾ ਦੂਜਾ colour, same design, same heavy ਦੁਪੱਟਾ, ਸਿਰਫ ਸ਼ੇਡ ਦਾ ਫਰਕ ਹੈ। ਦੁਪੱਟਾ ਓਪਨ ਕਰਕੇ ਦਿਖਾ ਦਿੰਨੇ ਆ। ਪਿਓਰ ਨੈਚੁਰਲ ਕਰੇਪ ਦਾ ਸੂਟ ਹੈ, ਚਨੂਨ ਦਾ ਨਾਲ ਦੁਪੱਟਾ, ਸਾਰਾ ਦੁਪੱਟਾ ਵੀ ਤੇ ਸੂਟ ਵੀ ਹੈਂਡ ਵਰਕ। ਦੇਖੋ ਜੀ, 5000 ਪਲੱਸ, 6000 7000 ਦਾ ਸੂਟ ਹੈ। ਤੁਸੀਂ ਵਰਕ ਦੇਖ ਸਕਦੇ ਹੋ ਕਿੰਨਾ ਸੋਹਣਾ ਹੈਗਾ। ਤੇ ਇਹ ਤੁਹਾਨੂੰ ਇੱਕੋ ਹੀ ਪ੍ਰਾਈਸ ਲੱਗੂਗਾ, ਸਿਰਫ 3895, ਓਨਲੀ 3895। ਦੋਨਾਂ ਚੋਂ ਜਿਹੜਾ ਕਲਰ ਤੁਹਾਨੂੰ ਪਸੰਦ ਹੈ, ਜਲਦੀ ਬੁੱਕ ਕਰ ਲਿਓ, ਕਿਉਂਕਿ ਇਸ ਸੂਟ ਦੀ ਸਾਡੇ ਦੀ ਬਹੁਤ ਜ਼ਿਆਦਾ ਸੇਲ ਆ ਤੇ ਕਲੀਅਰ ਇਹ ਸਟਾਕ ਬਹੁਤ ਛੇਤੀ ਹੋ ਜਾਣਾ। ਠੀਕ ਹੈ ਜੀ, ਇਹ ਆ ਗਏ ਦੋ ਕਲਰ। ਤੇ ਥੋੜ੍ਹੇ ਜਿਹੇ ਆਰਟੀਕਲ ਹੋਰ ਵੀ ਲੈ ਕੇ ਆਏ ਆ, ਥੋੜ੍ਹੇ ਜਿਹੇ ਸੂਟ ਲੈ ਕੇ ਆਵਾਂਗੇ, ਸਾਰੇ ਜੈਨੂਅਨ ਜਿਹੇ ਪੀਸ ਹੋਣਗੇ। ਅੱਗੇ ਇਹ ਵਾਲਾ ਆ ਗਿਆ ਜੀ, ਇਹ ਵੀ ਬਹੁਤ ਹੈਵੀ ਪੀਸ ਆ। ਇਹ ਵੀ ਟੋਟਲੀ ਹੈਂਡ ਵਰਕ ਦੇ ਵਿੱਚ। ਸ਼ੇਡ ਦੇਖੋ ਪਹਿਲਾਂ ਕਿੰਨਾ ਪਿਆਰਾ, ਬਹੁਤ ਹੈਵੀ ਪੀਸ ਆ ਗਿਆ ਇਹ, ਸਾਰਾ ਹੈਂਡ ਵਰਕ ਦੇ ਵਿੱਚ। ਚੈੱਕ ਕਰੋ ਜੀ, ਸਭ ਤੋਂ ਪਹਿਲਾਂ ਘੇਰਾ ਸਾਰਾ ਦਬਕੇ ਦਾ, ਫੁੱਲ ਪੱਤੀਆਂ ਬਣੀਆਂ ਨੇ, ਸਾਰਾ ਦਬਕਾ ਹੀ ਦਬਕਾ ਹੈ ਜੀ। ਉਸ ਤੋਂ ਬਾਅਦ ਦੇਖੋ ਕਲਰ ਵੀ ਵਿੱਚ ਯੂਜ਼ ਹੋਇਆ ਹੈ। ਬਹੁਤ ਹੀ ਜ਼ਿਆਦਾ ਸ਼ਾਨਦਾਰ ਸੂਟ ਹੈ, ਹਰ ਇੱਕ ਏਜ ਦੇ ਲਈ ਬਿਲਕੁਲ ਪਰਫੈਕਟ। ਸਪੈਸ਼ਲੀ ਜੇਕਰ ਵਿਆਹ ਵਾਲੇ ਲੜਕੇ ਜਾਂ ਲੜਕੀ ਦੀ ਮੋਮ ਨੇ ਇਹ ਸੂਟ ਬਣਵਾਉਣਾ ਹੋਵੇ ਤਾਂ ਬਹੁਤ ਅੱਛਾ ਆਰਟੀਕਲ, ਪਿਓਰ ਡਸ਼ੀਨ ਕਰੇਪ ਦੇ ਉੱਪਰ। ਇਹ ਆ ਗਈਆਂ ਬਾਹਾਂ। ਹੁਣ ਇਹਦਾ ਤੁਹਾਨੂੰ ਦੁਪੱਟਾ ਦਿਖਾਉਂਦੇ ਆ। ਸੂਟ ਵੇਖਿਆ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਹੈ, ਹੁਣ ਇਹਦਾ ਦੁਪੱਟਾ ਵੇਖੋਗੇ ਇਸ ਤੋਂ ਵੀ ਜ਼ਿਆਦਾ ਸੋਹਣਾ ਆਊਗਾ। ਦੇਖੋ ਜੀ, ਦੁਪੱਟੇ ਦੀ ਲੁੱਕ ਵੇਖੋ, ਕਿੰਨਾ ਹੈਵੀ ਦੁਪੱਟਾ ਹੈ। ਪੱਲੇ ਵੇਖੋ, ਫੋਰ ਸਾਈਡ ਸਾਰਾ ਇਹ ਹੈਂਡ ਵਰਕ ਦਾ ਕੰਮ ਆਊਗਾ। ਪੱਲਿਆਂ ਦੇ ਉੱਪਰ ਫਲਾਵਰ ਆਉਣਗੇ ਬਹੁਤ ਜ਼ਿਆਦਾ ਸੋਹਣੇ ਦਬਕੇ ਦੇ ਤੇ ਪਰਲ ਦੇ। ਦੇਖੋ ਜੀ, ਸਾਰੇ ਦੁਪੱਟੇ ਦੇ ਵਿੱਚ ਹੈਂਡ ਦੀ ਬੂਟੀ ਤੇ ਫਲਾਵਰ ਆਊਗਾ।
ਤੇ ਗੈਸ ਕਰੋ ਕਿ ਇਹ ਸੂਟ ਕਿੰਨੇ ਦਾ ਹੋਣਾ। ਰੈਡੀ ਕਰਵਾਉਣੇ ਹੋ ਤੁਸੀਂ, ਸਕਰੀਨਸ਼ਾਟ ਲਓ, ਚੈੱਕ ਕਰਵਾਓ ਕਿਸੇ ਵੀ ਬੁਟੀਕ ਤੋਂ, ਕਿਸੇ ਵੀ ਸ਼ੋਰੂਮ ਤੋਂ, ਕਿਸੇ ਵੀ ਕਾਰੀਗਰ ਤੋਂ ਕਿ ਇਹ ਕਿੰਨੀ ਰੇਂਜ ਦੇ ਵਿੱਚ ਤੁਹਾਡਾ ਸੂਟ ਰੈਡੀ ਹੁੰਦਾ। ਇੰਨਾ ਜ਼ਿਆਦਾ ਵਰਕ ਕਰਵਾਓਗੇ ਤਾਂ ਤੁਹਾਨੂੰ 7000 ਪਲੱਸ, 8500, 9500 ਐਦਾਂ ਇਹ ਸੂਟ ਰੈਡੀ ਹੋਊਗਾ, ਜਿਹੜਾ ਫੈਬਰਿਕ, ਜੋ ਸੁਪੀਰੀਅਰ ਫੈਬਰਿਕ ਆਪਾਂ ਲਗਾਇਆ ਹੈ। ਤੇ ਇਹ ਸੂਟ ਤੁਹਾਨੂੰ ਵੈਰੀ ਲੋ ਪ੍ਰਾਈਸ ਦੇ ਵਿੱਚ ਆਪਾਂ ਪ੍ਰੋਵਾਈਡ ਕਰ ਰਹੇ ਹਾਂ ਜੀ, ਸਿਰਫ ਔਰ ਸਿਰਫ 4895 ਲੈ ਸਕਦੇ ਹੋ, ਓਨਲੀ 4895। ਅੱਗੇ ਆ ਗਿਆ ਜੀ bottle green. Bottle green suit ਸਾਡੀਆਂ ਭੈਣਾਂ ਬਹੁਤ ਜ਼ਿਆਦਾ ਡਿਮਾਂਡ ਕਰਦੀਆਂ ਨੇ, ਤਾਂ ਲੈ ਆਏ ਆਪਾਂ ਹੈਂਡ ਵਰਕ ਦਾ ਪੀਸ। ਬਹੁਤ ਸੋਹਣਾ ਜੈਨੂਅਨ ਜਿਹਾ ਵਰਕ ਹੋਊਗਾ ਇਹਦੇ ਉੱਪਰ ਤੇ ਪ੍ਰਾਈਸ ਵੀ ਵੈਰੀ ਲੋ ਰਹਿਣ ਵਾਲਾ ਹੈ। ਸਭ ਤੋਂ ਪਹਿਲਾਂ ਘੇਰਾ ਚੈੱਕ ਕਰੋ ਜੀ, ਦਬਕੇ ਦੇ ਨਾਲ ਬਹੁਤ ਸੋਹਣਾ ਡਿਜ਼ਾਈਨ ਹੈ। ਨੈਕ ਲਾਈਨ ਵੇਖੋ, ਨੈਕ ਲਾਈਨ ਵੀ ਬਹੁਤ ਜ਼ਿਆਦਾ ਵਧੀਆ ਵਰਕ ਕੀਤਾ ਹੋਇਆ ਹੈ ਐਂਡ ਸਲੀਵਸ the work ਆ ਜਾਊਗਾ। ਬਾਹਾਂ ਵੀ ਬੜੀਆਂ ਸੋਹਣੀਆਂ ਡਿਜ਼ਾਈਨ ਨੇ, ਦੇਖੋ। ਸਿਲਕ ਦੇ ਉੱਪਰ ਇਹ ਸੂਟ ਰੈਡੀ ਹੋਇਆ। ਇਹਦਾ ਦੁਪੱਟਾ, ਦੁਪੱਟੇ ਦੇ ਵਿੱਚ ਹੈਂਡ ਦੀ ਬੂਟੀ ਆਊਗੀ, ਫੋਰ ਸਾਈਡ ਬਹੁਤ ਸੋਹਣੀ ਪਰਲ ਲੈਸ ਦੀ ਫਿਨਿਸ਼ਿੰਗ ਹੋਊਗੀ ਤੇ ਪੱਲੇ ਫੁੱਲ ਹੈਵੀ ਆਉਣਗੇ ਜੀ। ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਵੀ ਸਿਲਕ ਦੇ ਉੱਪਰ ਤੇ ਇਹਦਾ ਪ੍ਰਾਈਸ ਰਹਿਣ ਵਾਲਾ ਹੈ ਸਿਰਫ ਔਰ ਸਿਰਫ 2595, ਓਨਲੀ 2595 ਜੀ। ਇੱਕ ਹੋਰ ਆਰਟੀਕਲ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਕਲਰ ਬਹੁਤ ਹੀ ਜ਼ਿਆਦਾ ਪਿਆਰਾ ਸਰਦਾਰੀ ਕਲਰ, ਵਰਕ ਦੇਖੋ ਹੁਣ ਇਹਦਾ। ਬਹੁਤ ਜਲਦੀ ਬੁੱਕ ਹੋਊਗਾ ਇਹ ਪੀਸ, ਕਿਉਂਕਿ ਬਹੁਤ ਘੱਟ ਰੇਟ ਦੇ ਵਿੱਚ ਬਹੁਤ ਸੁਪੀਰੀਅਰ ਪੀਸ ਲੈ ਕੇ ਆਏ ਆ। ਸਭ ਤੋਂ ਪਹਿਲਾਂ ਇਹਦਾ ਘੇਰਾ ਚੈੱਕ ਕਰੋ ਜੀ, ਫੁੱਲ ਹੈਵੀ ਘੇਰਾ। ਇਹ ਆਰੀ ਵਿਦ ਹੈਂਡ the concept ਆਊਗਾ। ਨੈਕ ਲਾਈਨ ਮਿਰਰ ਦੇ ਨਾਲ ਸਾਰਾ ਡਿਜ਼ਾਈਨ ਹੋਇਆ, ਫੁੱਲ ਹੈਵੀ ਫਰੰਟ ਹੈ ਸਾਰਾ। ਤੇ ਇਹ ਆ ਗਿਆ ਜੀ ਇਹਦਾ ਬਾਹਾਂ ਦਾ ਵਰਕ, ਬਾਹਾਂ ਦੇ ਨਾਲ ਨਾਲ ਆਊਗਾ ਜੀ ਪੌਂਚਿਆਂ ਦਾ ਵੀ ਵਰਕ। ਦੇਖੋ, ਇਹ ਪੌਂਚਿਆਂ ਤੇ ਆ ਜਾਊਗਾ। ਤੇ ਹੁਣ ਇਹਦਾ ਤੁਹਾਨੂੰ ਦਿਖਾਉਂਦੇ ਹਾਂ ਦੁਪੱਟਾ। ਸੂਟ ਵੀ ਬਹੁਤ ਹੈਵੀ ਹੈ, ਨੈਕ ਲਾਈਨ ਵੀ ਫੁੱਲ ਹੈਵੀ, ਘੇਰਾ ਵੀ। ਤੇ ਹੁਣ ਇਹਦਾ ਦੁਪੱਟਾ ਦਿਖਾਉਂਦੇ ਹਾਂ, ਦੁਪੱਟਾ ਵੀ ਬਹੁਤ ਹੈਵੀ ਹੈ ਇਹਦਾ। ਚੈੱਕ ਕਰੋ ਦੁਪੱਟੇ ਦਾ ਕੰਮ। ਤੇ ਪਿਓਰ ਸਿਲਕ ਦਾ very light weight, full pure ਦੇ ਵਿੱਚ ਬਹੁਤ ਸੋਹਣਾ ਕਨਸੈਪਟ ਹੈਗਾ। ਤੇ ਹੁਣ ਇਹਦਾ ਪ੍ਰਾਈਸ ਦੱਸਦੇ ਹਾਂ ਕਿ ਕਿੰਨਾ ਘੱਟ ਪ੍ਰਾਈਸ ਹੈ ਇਹਦਾ। ਇਹ ਤੁਹਾਨੂੰ ਮਿਲੂਗਾ ਜੀ ਬਹੁਤ ਸੋਹਣਾ ਐਲੀਗੈਂਟ ਜਿਹੀ ਲੁੱਕ ਦਾ ਸੂਟ ਸਿਰਫ ਔਰ ਸਿਰਫ 2795 ਦਾ, ਓਨਲੀ 2795 ਜੀ।
ਇਹ ਆਊਗਾ ਜੀ ਹੈਂਡ ਵਰਕ ਦੇ ਵਿੱਚ, ਬਿਲਕੁਲ ਜੈਨੂਅਨ ਜਿਹਾ ਪੀਸ, ਸਕਾਈ ਬਲੂ ਕਲਰ ਦੇ ਵਿੱਚ। ਇਹ ਬਿਲਕੁਲ ਰਾਇਲ ਜਿਹਾ ਪੀਸ ਆ ਜਾਊਗਾ। ਘੇਰਾ ਚੈੱਕ ਕਰੋ, ਕਿੰਨਾ ਸੋਹਣਾ ਡਿਜ਼ਾਈਨ ਹੋਇਆ। ਇਹ ਨੀਡਲ ਵਿਦ ਹੈਂਡ ਵਰਕ, ਦਬਕਾ ਵਰਕ ਦਾ ਜੋ ਬਹੁਤ ਸੋਹਣਾ ਪਿਆਰਾ ਜਿਹਾ ਡਿਜ਼ਾਈਨ ਹੈ। ਫੈਬਰਿਕ ਬਹੁਤ ਸੋਹਣਾ ਹੈਗਾ। ਉੱਪਰ ਤੱਕ ਸਾਰੇ ਫਰੰਟ ਦੇ ਵਿੱਚ ਬੂਟੀ ਆਊਗੀ। ਸਪੈਸ਼ਲੀ ਜੇਕਰ ਤੁਸੀਂ ਬੇਟੀਆਂ ਦੇ ਲਈ ਲੈਣਾ ਚਾਹੁੰਦੇ ਹੋ, ਕਿਉਂਕਿ ਗਰਲਿਸ਼ ਲੁੱਕ ਦਾ ਬਹੁਤ ਸੋਹਣਾ ਪੀਸ ਹੈ ਇਹ। ਦੇਖੋ, ਇਹ ਸਲੀਵਸ ਦਾ ਆ ਜਾਊਗਾ, ਪੌਂਚਿਆਂ ਤੇ ਕਰਨਾ ਤਾਂ ਪੌਂਚਿਆਂ ਤੇ ਕਰ ਸਕਦੇ ਹੋ। ਇਹ ਆ ਜਾਊਗਾ ਦੁਪੱਟਾ। ਦੁਪੱਟਾ ਫੋਰ ਸਾਈਡ ਫਿਨਿਸ਼ਿੰਗ ਐਂਡ ਵਿੱਚ ਸਾਰੇ ਦੇ ਵਿੱਚ ਆਊਗੀ ਜੀ ਹੈਂਡ ਵਰਕ ਦੀ ਬੂਟੀ। ਇਹ ਵਾਲਾ ਜਿਹੜਾ ਸੂਟ ਹੈ ਜੀ, ਇਹ ਵੀ ਤੁਹਾਨੂੰ ਪੈਣਾ ਸਿਰਫ ਔਰ ਸਿਰਫ 2695। ਸਾਰਾ ਹੈਂਡ ਵਰਕ ਹੈ, ਸਾਰਾ ਦਬਕੇ ਦਾ ਕੰਮ ਹੈ, ਓਨਲੀ 2695। ਤੇ ਇੱਕ ਹੋਰ ਸੂਟ ਦਿਖਾਉਂਦੇ ਆ ਤੁਹਾਨੂੰ। ਬਹੁਤ ਪਿਆਰੇ ਕਲਰ ਦੇ ਵਿੱਚ, ਬਹੁਤ ਪਿਆਰਾ ਕਨਸੈਪਟ, ਉਹ ਵੀ ਬਹੁਤ ਵਧੀਆ ਸਿਲਕ ਦੇ ਉੱਪਰ। ਚੈੱਕ ਕਰੋ ਜੀ ਨੈਕ ਲਾਈਨ, ਕਿੰਨਾ ਸੋਹਣਾ ਕੰਮ ਨੈਕ ਲਾਈਨ ਦਾ ਹੋਇਆ। ਫਿਰ ਘੇਰਾ ਚੈੱਕ ਕਰੋ, ਬਹੁਤ ਹੀ ਪਿਆਰਾ ਕੰਮ ਘੇਰੇ ਦਾ ਵੀ ਹੋਇਆ, ਆਰੀ ਵਰਕ ਵਿਦ ਹੈਂਡ ਵਰਕ। ਇਹ ਆ ਗਿਆ ਸਲੀਵਸ ਐਂਡ ਬਾਟਮ ਦਾ ਵੀ ਹੋਊਗਾ ਵਰਕ, ਇਹ ਬਾਟਮ ਤੇ ਆ ਜਾਊਗਾ। ਸਾਡੀ ਫੁੱਲ ਗਰੰਟੀ ਰਹੂਗੀ ਨਾਲ ਨਾਲ ਕਿ ਇੰਨਾ ਜ਼ਿਆਦਾ ਵਰਕ, ਇੰਨਾ ਸੁਪੀਰੀਅਰ ਫੈਬਰਿਕ ਤੇ ਇੰਨੇ ਹੈਵੀ ਦੁਪੱਟੇ, ਪ੍ਰਾਈਸ ਵੈਰੀ ਲੋ ਹੈ। ਪੂਰੇ ਚੈਲੰਜ ਨਾਲ ਕਹਿੰਦੇ ਆ ਕਿ ਇਸ ਪ੍ਰਾਈਸ ਦੇ ਵਿੱਚ ਤੁਹਾਨੂੰ ਇਦਾਂ ਦੇ ਬੁਟੀਕ ਪੀਸ ਕਿਸੇ ਵੀ ਬੁਟੀਕ ਤੋਂ, ਕਿਸੇ ਵੀ ਸ਼ੋਰੂਮ ਤੋਂ ਨਹੀਂ ਮਿਲਣਗੇ। ਦੇਖੋ ਜੀ, ਦੁਪੱਟਾ ਚੈੱਕ ਕਰੋ, ਪ੍ਰੋਪਰ ਸਿਰ ਤੇ ਰਹਿਣ ਵਾਲਾ ਹਰ ਇੱਕ ਦੁਪੱਟਾ ਹੋਊਗਾ, 2.5 ਮੀਟਰ ਦਾ ਪੂਰਾ ਦੁਪੱਟਾ ਹੋਊਗਾ ਜੀ। ਚੈੱਕ ਕਰੋ ਦੁਪੱਟਾ ਕਿੰਨਾ ਹੈਵੀ ਪੱਲੇ ਨੇ। ਇਹ ਵੀ ਰਹੂਗਾ ਜੀ ਸਿਰਫ 2795। ਤੇ ਅੱਗੇ ਦੋ ਸੂਟ ਹੋਰ ਦਿਖਾਵਾਂਗੇ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ, ਸਿਰਫ ਇਹ ਰਹਿਣ ਦਿੰਨੇ ਆ, ਜਿਹੜੇ ਓਪਨ ਪਏ ਨੇ ਉਹ ਦਿਖਾਉਣੇ ਆ, ਕਿਉਂਕਿ ਟਾਈਮ ਜ਼ਿਆਦਾ ਹੋ ਚੁੱਕਿਆ। ਇੱਕ ਦੋ ਪੀਸ ਤੁਹਾਨੂੰ ਹੋਰ ਦਿਖਾਉਣੇ ਆ। ਇਹ ਆਊਗਾ ਜੀ ਤਨਸੂਈ ਸਿਲਕ ਦੇ ਵਿੱਚ, ਬਹੁਤ ਸੋਹਣਾ ਆਰਟੀਕਲ ਹੈ। ਇਹਦਾ ਜੋ ਸੈਲਫ ਵੈਬਿੰਗ ਆਊਗਾ, ਜਿਵੇਂ ਖੀਨ ਖਾਬ ਹੁੰਦਾ, ਖੀਨ ਖਾਬ ਦੀ ਤਰ੍ਹਾਂ ਸੈਲਫ ਵੀਵਿੰਗ ਦਾ ਕਨਸੈਪਟ ਹੈ, ਪਰ ਹੈਗੇ ਆ ਤਨਸੂਈ ਸਿਲਕ ਦੇ ਵਿੱਚ ਹੈ। ਦੇਖੋ ਜੀ, ਤੁਹਾਨੂੰ ਸ਼ਾਇਦ ਵੀਡੀਓ ਦੇ ਵਿੱਚ ਵਿਜ਼ੀਬਲ ਹੋ ਰਹੀ ਹੋਊਗੀ ਬੁਣਤੀ ਇਸ ਸੂਟ ਦੀ। ਬਹੁਤ ਹੀ ਸ਼ਾਨਦਾਰ ਆਰਟੀਕਲ ਹੈ। ਦੇਖੋ ਘੇਰਾ ਕਿੰਨਾ ਸੋਹਣਾ ਇਹਦਾ ਡਿਜ਼ਾਈਨ ਕੀਤਾ ਹੋਇਆ, ਪਫ ਵਰਕ ਦਾ ਕੰਮ ਹੈ। ਇਹ ਆ ਜਾਣਗੀਆਂ ਬਾਹਾਂ ਜੀ, ਬਾਹਾਂ ਦੇ ਨਾਲ ਨਾਲ ਇਹ ਆ ਜਾਣਗੇ ਪੌਂਚੇ ਸਲਵਾਰ ਦੇ। ਤੇ ਇਹਦਾ ਦੁਪੱਟਾ ਦਿਖਾਉਂਦੇ ਆ ਕਿੰਨਾ ਸ਼ਾਨਦਾਰ ਹੈ, ਤਨਸੂਈ ਦਾ ਹੀ ਨਾਲ ਦੁਪੱਟਾ ਆਊਗਾ। ਦੁਪੱਟੇ ਨੂੰ ਬੁਟੀਕ ਸਟਾਈਲ ਬਹੁਤ ਸੋਹਣਾ ਗੋਟਾ ਪੱਤੀ ਦੇ ਨਾਲ ਰੈਡੀ ਕੀਤਾ ਹੋਇਆ, ਪੱਲਿਆਂ ਦੇ ਉੱਪਰ ਬਹੁਤ ਸੋਹਣੇ ਫਲਾਵਰ ਆ ਜਾਣਗੇ। ਦੇਖੋ, ਸਭ ਤੋਂ ਸੋਹਣਾ ਆਰਟੀਕਲ ਹੈ ਜੀ। ਤੇ ਇਹ ਵਾਲਾ ਸੂਟ ਤੁਹਾਨੂੰ ਪੈਣਾ ਜੀ ਸਿਰਫ ਔਰ ਸਿਰਫ 2695, ਓਨਲੀ 2695। ਕਲਰ ਬਹੁਤ ਪਿਆਰਾ ਗੋਲਡਨ। ਅੱਜ ਲਾਈਟਾਂ ਨਹੀਂ ਹੈਗੀਆਂ ਕਿਉਂਕਿ ਲਾਈਟ ਗਈ ਹੋਈ ਹੈ, ਸਿੰਗਲ ਲਾਈਟ ਤੇ ਤੁਹਾਨੂੰ ਦਿਖਾ ਰਹੇ ਹਾਂ, ਬਟ ਜੋ ਤੁਹਾਨੂੰ ਵੀਡੀਓ 'ਚ ਦਿਖ ਰਿਹਾ ਇਸ ਨਾਲੋਂ ਡਬਲ ਟ੍ਰਿਪਲ ਲੁੱਕ ਦਾ ਸੂਟ ਹੈ।
ਇੱਕ ਸੂਟ ਲਾਸਟ ਰਹਿ ਗਿਆ ਅੱਜ ਦੀ ਵੀਡੀਓ ਦਾ, ਇਹ ਵੀ ਤੁਹਾਨੂੰ ਦਿਖਾ ਦਈਏ। ਗੋਲਡਨ ਕਲਰ ਓਪਨ ਪਿਆ ਹੈਗਾ। ਲਓ ਜੀ, ਆ ਗਿਆ ਤੁਹਾਡਾ ਇਹ ਵਾਲਾ ਸੂਟ ਵੀ। ਨੈਕ ਲਾਈਨ ਚੈੱਕ ਕਰੋ ਸਭ ਤੋਂ ਪਹਿਲਾਂ, ਬਹੁਤ ਹੀ ਜ਼ਿਆਦਾ ਸੋਹਣਾ ਨੈਕ ਲਾਈਨ ਰੈਡੀ ਹੋਇਆ ਇਸ ਦਾ। ਸਾਰੇ ਦੇ ਵਿੱਚ ਬੂਟੀ ਆਊਗੀ ਮਿਰਰ ਵਿਦ ਥ੍ਰੈਡ ਐਂਡ ਘੇਰਾ ਬਹੁਤ ਸੋਹਣਾ ਡਿਜ਼ਾਈਨ ਹੋਇਆ। ਇਹ ਅੱਜ ਦੇ ਸਾਰੇ ਸੂਟ ਤੁਸੀਂ ਯਕੀਨ ਮੰਨੋ ਕਿ ਤੁਹਾਨੂੰ 800 ਤੋਂ 900 ਡਿਸਕਾਊਂਟ ਦੇ ਨਾਲ ਮਿਲ ਰਹੇ ਨੇ ਬਹੁਤ ਘੱਟ ਪ੍ਰਾਈਸ ਦੇ ਵਿੱਚ। ਇਹਦਾ ਦੁਪੱਟਾ। ਇਹ ਆ ਗਈਆਂ ਜੀ ਸਲੀਵਸ, ਇਹ ਸਲੀਵਸ ਦਾ ਵਰਕ ਆ ਜਾਊਗਾ।
ਉਧਰ ਹੀ ਪਿਆ।
ਕਲਰ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਇਹਦਾ, ਪ੍ਰੋਪਰ ਗੋਲਡਨ ਕਲਰ। ਤੇ ਇਹਦਾ ਜੋ ਦੁਪੱਟਾ ਹੈ ਜੀ, ਦੁਪੱਟਾ ਚੈੱਕ ਕਰੋ, ਇਹ ਘੇਰਾ ਆਊਗਾ, ਨੈਕ ਲਾਈਨ, ਘੇਰਾ, ਸਲੀਵਸ, ਬਾਟਮ ਸਾਰਾ ਵਰਕ ਆਊਗਾ। ਤੇ ਦੁਪੱਟਾ ਚੈੱਕ ਕਰੋ, ਦੁਪੱਟੇ ਦੇ ਵਿੱਚ ਵੀ ਚਾਰੋਂ ਪੱਲਿਆਂ ਤੇ ਵਰਕ ਆਊਗਾ, ਨਾਲ ਗੋਟਾ ਪੱਤੀ ਦਾ ਸਾਰਾ ਕੰਮ ਹੋਊਗਾ। ਬਹੁਤ ਹੀ ਸ਼ਾਨਦਾਰ ਪੀਸ ਹੈ। ਤੇ ਇਹਦੀ ਗੱਲ ਕਰੀਏ ਤਾਂ ਇਹ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਤੁਹਾਨੂੰ ਮਿਲੂਗਾ ਸਿਰਫ ਔਰ ਸਿਰਫ 2695, ਓਨਲੀ 2695 ਜੀ। ਤਾਂ ਵੈਰੀ ਲੋ ਪ੍ਰਾਈਸ ਦੀ ਬਹੁਤ ਹੀ ਜ਼ਿਆਦਾ ਸੋਹਣੀ ਵੀਡੀਓ ਹੈ, ਬਹੁਤ ਸੋਹਣਾ ਸਟੱਫ ਹੈ। ਤੁਸੀਂ ਜਲਦੀ ਜਲਦੀ ਬੁੱਕ ਕਰ ਲਓ ਜੀ, ਸਕਰੀਨਸ਼ਾਟ ਲਓ ਤੇ ਸਾਡੇ WhatsApp number 7973984974, ਇਹਨਾਂ ਨੰਬਰਾਂ ਤੇ ਸਕਰੀਨਸ਼ਾਟ ਭੇਜੋ ਤੇ ਜਲਦੀ ਜਲਦੀ ਆਪਣੀ ਪਸੰਦ ਦੇ ਸੂਟ ਬੁੱਕ ਕਰੋ। ਕੱਲ ਨੂੰ ਵੀਡੀਓ ਉਸੇ ਟਾਈਮ ਆਉਣੀ ਹੈ ਜੀ, ਸਵੇਰੇ 10 ਵਜੇ। ਸਤਿ ਸ਼੍ਰੀ ਅਕਾਲ।